ਲਓ ਜੀ, ਲੌਂਗ ਜੰਪ ਨੂੰ ਹੋ ਗਿਆ ਰੈਡੀ ਅਪ ਤੇ ਹੁਣ ਕੁੜੀਆਂ ਸਾਡੀਆਂ ਕਰਨਗੀਆਂ ਤਿਆਰੀ ਲੌਂਗ ਜੰਪ ਦੀ। ਅੱਜ ਤੁਹਾਨੂੰ ਦਿਖਾਉਂਦੇ ਹਾਂ ਲੌਂਗ ਜੰਪ। ਮੀਂਹ ਬਹੁਤ ਪਈ ਜਾਂਦਾ ਸਾਡੇ ਵੱਲ ਇੱਧਰ, ਤੇ ਆਪਣਾ ਲੌਂਗ ਜੰਪ ਵਾਲੀ ਪਿੱਟ ਵੈਸੇ ਉਹ ਆ ਜਿੱਥੇ ਆਪਾਂ ਰੇਤਾ ਪਾਇਆ ਹੋਇਆ ਸੇਮ। ਤੇ ਹੁਣ ਅਸੀਂ ਆ ਨਿਊ ਪਿੱਟ ਤਿਆਰ ਕੀਤੀ ਆ ਗਰਾਊਂਡ ਦੇ ਵਿੱਚ, ਤੇ ਕਿਉਂਕਿ ਬੱਚਿਆਂ ਕੋਲ ਟਾਈਮ ਥੋੜ੍ਹਾ ਹੈ ਤੇ ਪ੍ਰੈਕਟਿਸ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਅੱਜ ਹੁਣ ਆਪਣੀ ਕੁੜੀਆਂ ਸਾਰੀਆਂ ਰੈਡੀ ਨੇ ਜੰਪ ਦੇ ਲਈ, ਤੁਹਾਨੂੰ ਦਿਖਾਉਂਦੇ ਫਿਰ ਇਹਨਾਂ ਦੀ ਜੰਪ। ਕਿੰਨਾ ਕੱਲ ਤੁਹਾਡਾ ਲੌਂਗ ਜੰਪ? 9 ਫੁੱਟ, ਠੀਕ ਹੈ। ਆ ਸੇਮ 10 ਇੰਚ ਤੁਹਾਡਾ ਪਾਤਾ ਸੇਮ ਉਧਰੋਂ ਵੀ, ਠੀਕ ਹੈ। ਲੌਂਗ ਜੰਪ ਮੇਨਲੀ ਤੁਹਾਨੂੰ ਤਾਂ ਮਤਲਬ ਤਿੰਨ ਚਾਂਸ ਮਿਲਦੇ ਨੇ ਤੁਹਾਡੇ, ਠੀਕ ਹੈ। ਤਿੰਨ ਚਾਂਸ ਦੇ ਵਿੱਚ ਤੁਸੀਂ ਕੀ ਆ, ਤਾਂ ਰਨਵੇ ਤੁਸੀਂ ਜਿੰਨਾ ਵੱਡਾ ਵੱਡਾ ਮਰਜ਼ੀ ਲੈ ਸਕਦੇ ਹੋ, ਕੋਈ ਇਸ਼ੂ ਨਹੀਂ ਆ, ਠੀਕ ਹੈ। ਤੁਸੀਂ ਇੱਥੋਂ ਕਰਕੇ ਚਾਹੇ 15 ਸਟੈਪ ਲੈ ਲਓ, 20 ਸਟੈਪ ਲੈ ਲਓ, ਠੀਕ ਹੈ, ਜਿੰਨਾ ਮਰਜ਼ੀ। ਰਨਵੇ ਤੁਹਾਡੀ ਸਪ੍ਰਿੰਟ ਦੇ ਅਕੋਰਡਿੰਗ ਆ। ਜਿਹੜੇ ਬੱਚੇ ਵਧੀਆ ਸਪ੍ਰਿੰਟ 'ਚ ਵਧੀਆ ਲੱਗ ਜਾਂਦਾ ਹੈ ਤਾਂ ਉਹਦਾ ਕੋਈ ਇਸ਼ੂ ਨਹੀਂ ਆ, ਠੀਕ ਹੈ। ਤੁਸੀਂ ਇੱਥੋਂ ਹੀ ਭੱਜ ਕੇ ਆ ਸਕਦੇ ਹੋ, ਨੋ ਪ੍ਰੋਬਲਮ। ਬਟ ਇਹ 'ਚ ਮੇਨ ਚੀਜ਼ ਆ ਪਹਿਲਾਂ ਫਾਊਲ। ਫਾਊਲ ਕਿਹੜੇ ਕਿਹੜੇ ਨੇ ਪਹਿਲਾਂ ਉਹ ਤੁਹਾਨੂੰ ਜ਼ਰੂਰੀ ਹੋਣਾ ਚਾਹੀਦਾ। ਜੇ ਤੁਸੀਂ ਫਾਊਲ ਹੀ ਕਰੀਏ ਫਿਰ ਉਹਦਾ ਕੋਈ ਮਤਲਬ ਨਹੀਂ ਰਹਿੰਦਾ, ਠੀਕ ਹੈ। ਫਾਊਲ ਇੱਕ ਮੇਨਲੀ ਤੁਹਾਨੂੰ ਪਤਾ, ਜੇ ਤੁਸੀਂ ਇੱਥੇ ਟੱਚ ਕਰਤਾ ਹੈ, ਇਹਦੇ ਉੱਤੇ ਤੁਹਾਡਾ ਪੈਰ ਨਹੀਂ ਹੋਣਾ ਚਾਹੀਦਾ ਹੈਗਾ, ਠੀਕ ਹੈ। ਇਹਦੇ ਅੱਗੇ ਵੀ ਨਹੀਂ ਜਾਣਾ ਚਾਹੀਦਾ ਪੈਰ। ਪੈਰ ਇਸ ਤੋਂ ਬਸ ਆਹ ਦੇਖੋ ਇੰਨਾ ਕੁ, ਕਿਉਂਕਿ ਉੱਥੇ ਜੇ ਮੰਨ ਲਓ ਕਈ ਵਾਰ ਜੇ ਹਵਾ ਚੱਲਦੀ ਹੋਵੇ ਜਾਂ ਕੁਝ ਹੋਰ, ਥੋੜੇ ਟਰਾਇਲ ਵਾਲੇ ਦਿਨ ਇਸ ਤਰ੍ਹਾਂ ਦੀ ਪ੍ਰੋਬਲਮ ਹੋਵੇ, ਤਾਂ ਤੁਹਾਡੇ ਪੈਰ ਦੇ ਨਾਲ ਹੀ ਜ਼ੋਰ ਨਾਲ ਪੈਰ ਮਾਰੋਗੇ, ਕਲੀ ਉੜ ਗਈ ਤਾਂ ਫਿਰ ਫਾਊਲ ਦੇ ਦਿੰਦੇ ਨੇ ਕਈ ਵਾਰ, ਠੀਕ ਹੈ। ਤਾਂ ਉਸ ਤੋਂ ਬੈਟਰ ਤੁਸੀਂ ਥੋੜ੍ਹਾ ਜਿਹਾ ਪੈਰ ਆਪਣਾ ਪਿੱਛੇ ਹੋਣਾ ਹੀ ਚਾਹੀਦਾ ਤੁਹਾਡਾ, ਠੀਕ ਹੈ। ਦਿਖਾ ਦੇ ਕੈਮਰਾਮੈਨ ਭਾਈ, ਸਮਝ ਆ ਗਈ।
ਦਿਖਾ ਰਿਹਾ।
ਉਸ ਤੋਂ ਬਾਅਦ ਦੂਸਰਾ ਫਾਊਲ ਕੀ ਆ, ਤੁਸੀਂ ਇੱਥੋਂ ਜੰਪ ਮਾਰਿਆ, ਉਸ ਤੋਂ ਬਾਅਦ ਤੁਸੀਂ ਆ ਕੇ ਗਿਰ ਗਏ ਇੱਥੇ, ਠੀਕ ਆ, ਇਹਦਾ ਅਟੈਂਪਟ ਫੇਲ ਹੀ ਹੋ ਗਿਆ। ਤੇ ਉਸ ਤੋਂ ਬਾਅਦ ਜੇ ਤੁਸੀਂ ਨਾ ਇੱਥੇ ਆ ਕੇ ਗਿਰ ਗਏ ਤੇ ਇੱਕ ਪੈਰ ਤੁਹਾਡਾ ਇੱਥੇ ਰਹਿ ਗਿਆ ਤਾਂ ਵੀ ਫਾਊਲ ਹੈ, ਠੀਕ ਹੈ। ਤੁਹਾਡਾ ਹੱਥ ਪਿੱਛੇ ਰਹਿ ਗਿਆ, ਤੁਸੀਂ ਪੂਰੀ ਬਾਡੀ ਤੁਹਾਡੀ ਪਾਰ ਆ, ਠੀਕ ਆ, ਤੇ ਹੱਥ ਇੱਦਾਂ ਪਿੱਛੇ ਰਹਿ ਗਿਆ ਤਾਂ ਵੀ ਫਾਊਲ ਹੈ, ਠੀਕ ਆ। ਪੂਰੀ ਬਾਡੀ ਇਹਦੇ ਪਾਰ ਹੋਣੀ ਚਾਹੀਦੀ ਆ, ਸਮਝ ਆ ਗਿਆ। ਤੁਹਾਡੇ ਹਿੱਪ ਲੱਗ ਗਏ, ਤੁਹਾਡਾ ਹੱਥ ਲੱਗ ਗਿਆ, ਉਂਗਲੀ ਲੱਗ ਗਈ, ਕੁਛ ਵੀ, ਤਾਂ ਇਸ ਤੋਂ ਫੇਲ ਹੋ ਤੁਸੀਂ, ਸਮਝ ਆ ਗਈ। ਹੋਰ ਕੀ ਆ, ਜਦੋਂ ਬੱਚੇ ਕੀ ਆ ਅਟੈਂਪਟ ਕਰਨ ਦੇ ਬਾਰੇ ਨਾ, ਉਧਰੋਂ ਮੰਨ ਲਓ ਮੈਂ ਭੱਜ ਕੇ ਆਇਆ, ਠੀਕ ਆ, ਜਾਓ ਉਧਰ ਕੋਲ ਜਾ ਬਾਬਾ, ਮੰਨ ਲਓ ਮੇਰੀ ਵਾਰੀ ਆ, ਠੀਕ ਆ, ਮੇਰੇ ਕੋਲ ਤਿੰਨ ਚਾਂਸ ਨੇ। ਤਿੰਨ ਚਾਂਸ ਦੇ ਵਿੱਚ ਮੈਂ ਇੱਕ ਤਾਂ ਫਾਊਲ ਕਰਤਾ ਮੂਹਰੇ, ਇੱਕੋ ਪਰਲੇ ਪਾਸੇ ਫਾਊਲ ਕਰਤਾ, ਠੀਕ ਆ। ਹੁਣ ਮੇਰੇ ਕੋਲ ਇੱਕ ਚਾਂਸ ਆ, ਤਾਂ ਇੱਕ ਚਾਂਸ ਦੇ ਵਿੱਚ ਜੇ ਮੈਂ ਮੰਨ ਲਓ ਤੁਹਾਡਾ ਕੀ ਆ ਨਾ, ਕੁੜੀਆਂ ਭੱਜ ਕੇ ਆਈ, ਭੱਜ ਗਈ, ਭੱਜ ਗਈ, ਜੇ ਤੁਸੀਂ ਇਸ ਤੋਂ ਪਹਿਲਾਂ ਹੀ ਮੁੜ ਗਏ ਕੋਈ ਪ੍ਰੋਬਲਮ ਨਹੀਂ ਆ, ਬਟ ਜੇ ਤੁਸੀਂ ਇਹਨੂੰ ਟੱਚ ਕਰਤਾ ਇੱਕ ਵਾਰ ਤਾਂ ਤੁਹਾਡਾ ਫਾਊਲ ਮੰਨਿਆ ਜਾਣਾ ਉਹ, ਠੀਕ ਆ। ਤੁਹਾਡੇ ਤਿੰਨ ਦੇ ਤਿੰਨ ਚਾਂਸ ਗਏ, ਖਤਮ ਹੋ ਗਿਆ, ਠੀਕ ਆ। ਤੁਹਾਡਾ ਨਹੀਂ ਮੂਡ ਹੈਗਾ, ਜਿੰਨੀ ਮਰਜ਼ੀ ਸਪੀਡ ਆ, ਗੇੜਾ ਕੱਢ ਕੇ ਮੁੜ ਜੂ ਚਾਹੇ, ਠੀਕ ਹੈ। ਤੁਹਾਨੂੰ ਪੰਜਾਬ ਪੁਲਿਸ ਕੁਛ ਨਹੀਂ ਕਹਿੰਦੀ ਹੈਗੀ, ਪਰ ਜੇ ਤੁਸੀਂ ਇਹਨੂੰ ਟੱਚ ਕਰਤਾ ਇੱਕ ਵਾਰ ਤਾਂ ਫਾਊਲ, ਕੰਮ ਓਕੇ। ਤਿੰਨ ਚੀਜ਼ਾਂ ਰੂਲਸ ਸਮਝ ਆ ਗਏ ਸਾਰਿਆਂ ਨੂੰ, ਠੀਕ ਹੈ ਜੀ। ਇਹ ਗਲਤੀਆਂ ਤੁਸੀਂ ਨਹੀਂ ਕਰਨੀਆਂ ਹੈਗੀਆਂ ਇਸ ਚੀਜ਼ ਨੂੰ ਲੈ ਕੇ। ਹੁਣ ਆਪਾਂ ਸਮਝਦੇ ਹਾਂ ਲੌਂਗ ਜੰਪ ਲਗਾਉਣ ਦਾ ਤਰੀਕਾ, ਠੀਕ ਹੈ। ਹੋਰ ਪਿੱਛੇ ਰਾਜ ਛੋਟਾ ਜਿਹਾ, ਹਾਂ, ਤੈਨੂੰ ਕਹਾ ਰਨਵੇ ਛੋਟਾ ਹੈ ਤੇਰਾ, ਦੇਖਿਆ ਹੀ ਗਰਲਸ? ਨਹੀਂ ਨਹੀਂ, ਇਧਰੋਂ ਕੁਝ ਨਹੀਂ ਹੋਇਆ। ਹੁਣ ਇਹਨੇ ਕੀ ਕੀਤਾ? ਪਿੱਛੇ ਫਾਲ ਕੀਤਾ, ਠੀਕ ਹੈ। ਇੱਕ ਨੇ ਅੱਗੇ ਫਾਲ ਕੀਤਾ, ਇੱਕ ਨੇ ਪਿੱਛੇ ਫਾਲ ਕੀਤਾ। ਤਾਂ ਇਹ ਚੀਜ਼ਾਂ ਨਹੀਂ ਦੁਹਰਾਉਣੀਆਂ ਆਪਾਂ ਨੇ, ਠੀਕ ਹੈ ਜੀ। ਇਹ ਚੀਜ਼ਾਂ ਤੁਹਾਨੂੰ ਸੀਗਾ ਦੱਸਣ ਨੂੰ। ਠੀਕ ਆ, ਐਕਚੁਅਲੀ ਸਮਝ ਆ ਗਿਆ ਸਾਰਿਆਂ ਨੂੰ ਕਿੱਦਾਂ ਜੰਪ ਕਰਨਾ, ਕੀ ਕਰਨਾ ਸਾਰਾ? ਟਰਾਈ ਕਰੀਏ ਆਪਾਂ ਸਾਰੇ ਪਿੱਛੇ। ਚਲੋ ਜੀ, ਖੜ ਜਾਓ ਗਰਲਸ ਉੱਤੇ ਪਿੱਛੇ ਸਾਰੇ।
ਮੈਂ ਕਈ ਮਾਰਦਾ ਇੱਕ ਵਾਰੀ। ਸਰ, ਅੱਗੇ ਤਾਂ ਮਾਰਦੇ ਲੋੜ ਹੀ ਨਹੀਂ।
ਸਾਰੇ ਪਹਿਲਾਂ ਹਲੇ ਕੁਝ ਨਹੀਂ, ਸਿਰਫ 5-6 ਸਟੈਪ ਤੇ ਹੀ ਖੜੋ ਸਾਰੇ ਹਲੇ ਪਹਿਲਾਂ।
ਇੱਧਰ ਮਾਰਨ ਦੀ ਤਾਂ ਲੋੜ ਹੀ ਨਹੀਂ।
ਇੱਧਰ ਨਹੀਂ ਮਾਰ ਲੋੜ, ਇੱਥੇ ਬਸ ਕਰੀ ਚੱਲੋ। ਹਾਂ, ਬਸ ਬਸ ਇੱਥੇ ਹੀ ਖੜ ਜਾਓ ਪਹਿਲਾਂ, ਠੀਕ ਹੈ। ਪਹਿਲਾਂ ਰਨਵੇ ਛੋਟਾ ਲੈ ਕੇ ਹੀ ਸਾਰਿਆਂ ਨੇ ਸਹੀ ਕਰਨ ਦੀ ਕੋਸ਼ਿਸ਼ ਕਰਨੀ ਆ।
ਇੱਧਰ ਨੂੰ ਸਰ।
ਉੱਥੇ ਖੜ ਜਾਓ। ਚਲੋ ਜੀ, ਗੁੱਡ, ਬਹੁਤ ਵਧੀਆ ਸੀਗਾ, ਠੀਕ ਆ। ਸ਼ੁਰੂ ਕਰੋ। ਨੈਕਸਟ, ਨੈਕਸਟ, ਯਾਰ ਵੀਡੀਓ ਤੇ ਨੈਕਸਟ, ਨੈਕਸਟ। ਦੋਸਤੋ, ਅੱਜ ਆਪਾਂ ਕਰ ਰਹੇ ਪੰਜਾਬ ਪੁਲਿਸ ਕਾਂਸਟੇਬਲ ਕੁੜੀਆਂ ਦਾ ਨਿਊ, ਤੇ ਇਹ ਆਪਣਾ ਹੈਗਾ ਨਿਊ ਬੈਚ, ਤੇ ਇਹਦੇ ਵਿੱਚ ਆਪਾਂ ਬੱਚਿਆਂ ਦੀਆਂ ਦੇਖਣੀਆਂ ਨੇ ਮੋਸਟਲੀ ਗਲਤੀਆਂ, ਦੇਖਣੇ ਬੱਚਿਆਂ ਦੇ ਕਿੰਨੇ ਕਿੰਨੇ ਜੰਪ ਲੱਗਦੇ। ਸਾਰੇ ਬੱਚੇ ਕੋਈ 5 ਫੁੱਟ, 6 ਫੁੱਟ, 7 ਫੁੱਟ, 8 ਫੁੱਟ ਤੱਕ ਇੱਦਾਂ ਗਿਰ ਰਹੇ ਨੇ ਸਾਰੇ, ਠੀਕ ਹੈ। ਦੇਖ ਰਹੇ ਹੋ ਤੁਸੀਂ ਸਾਰਿਆਂ ਜੰਪ, ਤੇ ਬਹੁਤ ਹੀ ਘੱਟ ਬੱਚੇ ਆ ਜਿਹੜੇ ਕਿ ਇਹਦੇ ਵਿੱਚੋਂ ਪਾਸ ਹੋ ਪਾਉਣਗੇ, ਠੀਕ ਹੈ, ਕਿਉਂਕਿ ਹਲੇ ਬਿਲਕੁਲ ਬਿਗਨਰ ਨੇ। ਹਲੇ ਟਰਾਇਲ ਜਿਹੜਾ ਕਹਿੰਦਾ ਕਰੀਮ ਟ੍ਰੇਨਿੰਗ ਕੈਂਪ ਆ ਜਿਹੜਾ ਸਟਾਰਟ ਹੀ ਹੋਇਆ ਹੈ ਹਲੇ, ਠੀਕ ਹੈ। ਤੇ ਤੁਸੀਂ ਨਾਲ ਜੁੜੇ ਹੋਏ ਹੋ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਸਾਰੇ ਬੱਚਿਆਂ ਦਾ ਪਾਸ ਹੁੰਦੇ ਹੋਏ ਦੀ ਵੀਡੀਓ, ਸਭ ਚੀਜ਼ਾਂ ਲੈ ਕੇ। ਫਿਲਹਾਲ ਦੇ ਤੁਹਾਨੂੰ ਜਿਹੜੀ ਫਰੈਸ਼ ਵੀਡੀਓ ਦਿਖਾ ਰਹੇ ਹਾਂ ਤਾਂ ਕਿ ਇਹਨਾਂ ਬੱਚਿਆਂ ਵੀ ਕੱਲ੍ਹ ਨੂੰ ਕੋਈ ਮੱਥਾ ਟੇਕਦਾ। ਜੈ ਮਾਤਾ ਦੀ। ਚਲੋ ਸ਼ੁਰੂ ਜਾਓ ਵਿੱਚ, ਮਾਤਾ ਰਾਣੀ ਸਾਰਾ ਕਿਰਪਾ ਕਰੂ, ਤੁਸੀਂ ਕਰੋ ਸ਼ੁਰੂ ਜੀ। ਇੱਕ ਮਿੰਟ ਗੱਲ ਰੁਕੋ। ਤੇ ਇਹ ਤੁਹਾਨੂੰ ਟ੍ਰਾਇਲ ਦੀ ਵੀਡੀਓ ਆ ਇਸ ਕਰਕੇ ਕਿਉਂਕਿ ਜਦੋਂ ਅਸੀਂ ਬਾਅਦ ਵਿੱਚ ਆਪਾਂ ਦੂਸਰੇ ਟ੍ਰਾਇਲ ਦੀ ਵੀਡੀਓ ਪਾਵਾਂਗੇ ਇਸ ਨੂੰ ਲੈ ਕੇ ਕਿ ਸਾਰੇ ਬੱਚੇ ਪਾਸ ਨੇ ਹੋ ਸਕਦੇ, ਤਾਂ ਇੱਕ ਪ੍ਰੂਫ ਰਹਿ ਜਾਂਦਾ ਸਭ ਚੀਜ਼ਾਂ ਨੂੰ ਲੈ ਕੇ। ਹੁਣ ਇਹ ਬੱਚੇ ਜਮਾਂ ਹੀ ਵਿਚਾਰੇ ਸਟਾਰਟਿੰਗ ਆ ਹਾਲੇ ਇਹਨਾਂ ਦੀ। ਹਾਂਜੀ, ਲਗਾਓ ਲਗਾਓ, ਘੱਟ ਤੋਂ ਘੱਟ 100 ਕੁ ਲਾ ਲਈ, ਹੈਨਾ। ਤੇ ਮੁੰਡੇ ਆਪਾਂ ਭੇਜੇ ਹੋਏ ਰਨਿੰਗ ਕਰਨ, ਕੁੜੀਆਂ ਦਾ ਆਪਾਂ ਕਰਵਾ ਰਹੇ ਹਾਂ ਲੌਂਗ ਜੰਪ, ਕਿਉਂਕਿ ਕੁੜੀਆਂ ਨੂੰ ਜ਼ਿਆਦਾ ਟ੍ਰੇਨ ਦੀ ਲੋੜ ਨਹੀਂ ਹੈਗੀ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਰਨਿੰਗ ਤਾਂ ਸਾਰੇ ਪਾਸ ਕਰ ਲੈਂਦੀਆਂ ਨੇ, ਪਰ ਗਰਾਰੀ ਰੜ ਜਾਂਦੀ ਹੈ ਇਹਨਾਂ ਦੀ ਲੌਂਗ ਜੰਪ ਦੇ ਉੱਤੇ। ਤਾਂ ਪ੍ਰੋਪਰਲੀ ਆਪਾਂ ਇੱਥੇ ਉਸ ਚੀਜ਼ ਨੂੰ ਲੈ ਕੇ ਆਪਾਂ ਪ੍ਰੈਕਟਿਸ ਆ ਜਿਹੜੀ ਕਰਵਾਈ ਜਾਂਦੀ ਹੈ, ਠੀਕ ਹੈ। ਚਲੋ girls, ready, start. Next. Girls ਆ ਤੁਹਾਡੇ ਸਾਰਿਆਂ ਦੀਆਂ ਨਾ ਗਲਤੀਆਂ ਹੀ ਦੇਖੀ ਜਾਣਗੀਆਂ, ਕੌਣ ਕਿਹੜੀ ਗਲਤੀ ਕਰ ਰਿਹਾ, ਕਿੱਦਾਂ ਕੋਈ ਜੰਪ ਲਗਾ ਰਿਹਾ, ਸਭ ਚੀਜ਼ਾਂ, ਠੀਕ ਹੈ।
Up, easy easy easy, ਠੀਕ ਹੈ, ਕੋਈ ਨਹੀਂ, ਕੋਈ ਕਰੋ ਮਾੜਾ ਸੈੱਟ, ਠੀਕ, ਰੁਕੋ ਰੁਕੋ ਰੁਕੋ, ਕਰ
Sorry sir.
ਮੇਰੇ ਵੀ ਜੜ ਦਿਓ ਬਈ।
ਕਰ। ਤੁਹਾਡਾ ਜੋ ਪਿੱਠ ਹੈ ਉਹ ਚੰਗੀ ਤਰ੍ਹਾਂ ਫਿਰ ਪੱਟੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ, ਤਾਂ ਕਿ ਤੁਹਾਨੂੰ ਇੰਜਰੀ ਤੋਂ ਜਿਹੜਾ ਬਚਾਅ ਹੋ ਸਕੇ। ਆਪਾਂ ਨਾ ਜਿਹੜਾ ਜੰਪ ਆਪਾਂ ਰੇਤੇ ਤੇ ਕਰਾਉਂਦੇ ਹਾਂ ਮੋਸਟਲੀ, ਪਰ ਅੱਜ ਤੁਹਾਨੂੰ ਦੱਸਿਆ ਗਰਾਊਂਡ ਦੀ ਗਿੱਲੀ ਹੋਣ ਦੀ ਵਜ੍ਹਾ ਨਾਲ ਹਨਾ ਥੋੜ੍ਹਾ ਸਾਨੂੰ ਮਿੱਟੀ ਤੇ ਕਰਨਾ ਪੈ ਰਿਹਾ ਸਾਰਾ, ਕਿਉਂਕਿ ਆਪਾਂ ਟ੍ਰੇਨਿੰਗ ਨਹੀਂ ਰੁਕਣੀ ਚਾਹੀਦੀ, ਅਸੀਂ ਤਾਂ ਕਹਿ ਰਹੇ ਹਾਂ ਹਨਾ। ਤੇ ਬੱਚੇ ਇੰਨੀ ਮਿਹਨਤ ਇੰਨੀ ਦੂਰੋਂ ਆਏ ਨੇ ਆਪਣੇ ਕੋਲ। ਸ਼ੁਰੂ ਬੱਚੇ ਤੇ।